RSS ਵਰਗੀਆਂ ਜਥੇਬੰਦੀਆਂ ਨੇ Sikh ਵਿਰੋਧੀ ਲਿਟਰੇਚਰ ਨੂੰ ਸੰਗਤਾਂ ਦੇ ਵਿੱਚ ਵੰਡਿਆ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਿਵਸ ਮਨਾਇਆ ਗਿਆ ਤਾਂ ਉਦੋਂ ਵੀ RSS ਤੇ ਇਸ ਦੀਆਂ ਸਹਿਯੋਗੀ ਜਥੇਬੰਦੀਆਂ ਵੱਲੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ Sikh ਵਿਚਾਰਧਾਰਾ ਵਿੱਚ, Sikh ਸਮਾਗਮਾਂ ਦੇ ਵਿੱਚ ਸ਼ਮੂਲੀਅਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਕੁਝ ਦਿਨ ਬੀਤੇ ਨੇ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਸੀ। ਇਸ ਸ਼ਤਾਬਦੀ ਸਮਾਗਮ ਦੇ ਵਿੱਚ RSS ਦੇ ਸਿਆਸੀ ਵਿੰਗ ਭਾਜਪਾ ਦੀ ਬੀਬੀ ਸੁਸ਼ਮਾ ਸਵਰਾਜ ਨੇ ਬੜੇ ਤਰੀਕੇ ਦੇ ਨਾਲ Sikh ਇਤਿਹਾਸ ਨੂੰ ਸਿੱਖਾਂ ਦੀ ਸਟੇਜ ਦੇ ਉੱਪਰ ਚੜ੍ਹ ਕੇ ਵਿਗਾੜਨ ਦੀ ਕੋਸ਼ਿਸ਼ ਕੀਤੀ ਹੈ। ਜਿੱਥੇ ਅਕਾਲੀ ਆਗੂ, ਸਾਡੇ ਧਾਰਮਿਕ ਰਹਿਬਰ ਔਰ ਅਨੇਕਾਂ ਹੀ ਗੁਰਸਿੱਖ ਸੰਗਤਾਂ ਇਸ ਸਮਾਗਮ ਦੇ ਵਿੱਚ ਹਾਜ਼ਰੀ ਭਰ ਰਹੀਆਂ ਸਨ, ਉੱਥੇ ਦੂਸਰੇ ਪਾਸੇ ਬੀਜੇਪੀ ਦੀ ਵਿਚਾਰਧਾਰਾ ਦੀਆਂ ਮਾਲਕ, RSS ਦੀਆਂ ਚੱਲ ਰਹੀਆਂ ਵਿਧੀਆਂ ਦੀਆਂ ਇਹ ਮੁਖੀ Sikh ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਕਰ ਰਹੇ ਸਨ। ਸੁਸ਼ਮਾ ਸਵਰਾਜ ਨੇ ਕਿਹਾ ਕਿ ਗੁਰੂ ਅਰਜਨ ਦੇਵ ਦੀ ਸ਼ਹਾਦਤ ਦੇ ਵਿੱਚ ਚੰਦੂ ਦਾ ਕੋਈ ਹੱਥ ਨਹੀਂ। ਰਾਜਨਾਥ ਸਿੰਘ ਵੀ ਬੈਠਾ ਸੀ, ਉਸਨੇ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਿੱਖਾਂ ਦੇ ਜੁਝਾਰੂਪਨ ਦੇ ਉੱਪਰ ਚੋਟ ਕੀਤੀ। ਔਰ ਗੁਰੂ ਸਵਾਰਿਓ, ਅਸੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰੀਏ ਕਿ ਸੁਸ਼ਮਾ ਸਵਰਾਜ ਦਾ ਇਹ ਗੱਲ ਕਹਿ ਦੇਣਾ ਕਿ ਚੰਦੂ ਗੁਰੂ ਪਾਤਸ਼ਾਹ ਦੀ ਸ਼ਹਾਦਤ ਦੇ ਵਿੱਚ ਦੋਸ਼ੀ ਨਹੀਂ, ਇਹ ਕੇਵਲ ਇੱਕ ਲਫ਼ਜ਼ੀ ਗੱਲ ਨਹੀਂ। ਇਸ ਦੇ ਪਿੱਛੇ ਇੱਕ ਬੜੀ ਵੱਡੀ ਬਿਪਰਵਾਦੀ ਵਿਚਾਰਧਾਰਾ ਖੜੀ ਹੈ। ਇਹ ਕੋਈ ਛੋਟੀ ਗੱਲ ਨਹੀਂ ਹੈ। ਗੁਰਬਾਣੀ 'ਚ ਇੱਕ ਗੱਲ ਬੜੀ ਸਪਸ਼ਟ ਹੈ, ਜੋ ਜੀ ਹੋਏ ਸੋ ਉਗਵੈ, ਮੋਹ ਕਾ ਕਿਆ ਵਾਉ। ਜੋ ਉਹਦੇ ਅੰਦਰ ਬਿਪਰਵਾਦੀ ਪ੍ਰਭਾਵ ਸੀ, ਜੋ ਉਸ ਦੇ ਅੰਦਰ ਦੇ ਵਿੱਚ ਬਿਪਰਵਾਦ ਵੱਲੋਂ ਰੰਗਿਆ ਹੋਇਆ Sikh ਇਤਿਹਾਸ ਸੀ, ਉਹ ਗੱਲ ਉਸ ਦੀ ਜ਼ੁਬਾਨ ਚੋਂ ਨਿਕਲੀ ਹੈ। ਔਰ ਗੁਰੂ ਸਵਾਰਿਓ, ਇਹ ਛੋਟੀ ਗੱਲ ਨਹੀਂ। ਕਦੀ ਇਤਿਹਾਸ ਨੂੰ ਕਿਤਾਬਾਂ ਦੇ ਵਿੱਚ ਵਿਗਾੜਿਆ ਜਾਂਦਾ ਸੀ। ਔਰ ਮੈਂ ਇੱਕ ਗੱਲ ਦਾ ਇੱਥੇ ਜ਼ਿਕਰ ਕਰਨਾ ਚਾਹੁੰਦਾ ਕਿ ਕਿਸੇ ਸਮੇਂ ਇੱਕ ਆਰੀਆ ਸਮਾਜੀ ਨੇ ਸਤਿਆਰਥ ਪ੍ਰਕਾਸ਼ ਨਾਂ ਦਾ ਗ੍ਰੰਥ ਲਿਖਿਆ। ਕੌਮ ਦੇ ਵਿੱਚ ਇੰਨਾ ਰੋਹ ਪੈਦਾ ਹੋਇਆ ਕਿ ਸਿੰਘ ਸਭਾ ਲਹਿਰ ਉੱਠ ਖੜੀ ਹੋਈ। ਕੌਮ ਨੇ ਮਹਿਸੂਸ ਕੀਤਾ, ਅੱਜ ਇੱਕ ਬਿਪਰਵਾਦੀ ਆ ਕੇ ਸਾਡੇ ਇਤਿਹਾਸ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਔਰ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਨੂੰ ਵੰਗਾਰ ਰਿਹਾ ਹੈ ਔਰ ਅਸੀਂ ਚੁੱਪ ਕਰਕੇ ਮੂਕ ਦਰਸ਼ਕ ਬਣੇ ਬੈਠੇ ਹਾਂ। ਪਰ ਉਦੋਂ ਇੱਕ ਕਿਤਾਬ ਸੀ, ਅੱਜ ਹਜ਼ਾਰਾਂ ਕਿਤਾਬਾਂ ਛਪ ਰਹੀਆਂ ਨੇ ਜਿਨ੍ਹਾਂ ਦੇ ਵਿੱਚ Sikh ਇਤਿਹਾਸ ਨੂੰ, ਸਾਡੀ ਮਰਿਆਦਾ ਨੂੰ, ਸਾਡੀ ਵਿਚਾਰਧਾਰਾ ਨੂੰ ਔਰ ਸਾਡੀਆਂ ਪਰੰਪਰਾਵਾਂ ਨੂੰ ਬੜੇ ਹੀ ਕੋਝੇ ਢੰਗ ਦੇ ਨਾਲ ਵਿਗਾੜਿਆ ਜਾ ਰਿਹਾ ਹੈ। ਔਰ ਹੁਣ ਤਾਂ ਇੰਤਹਾ ਹੋ ਗਈ ਹੈ, ਹੁਣ ਤਾਂ ਹੱਦ ਹੋ ਗਈ ਹੈ, ਹੁਣ ਤਾਂ ਇਸ ਮੁਕਾਮ ਤੇ ਪਹੁੰਚ ਚੁੱਕੇ ਹਾਂ ਕਿ ਡਗਮਗ ਛਾੜ ਰੇ ਮਨ ਬਉਰਾ, ਅਬ ਤੋ ਜਰੈ ਮਰੇ ਸਿੱਧ ਪਾਈਏ, ਲੀਨੋ ਹਾਥ ਸਦੌਰਾ। ਅੱਜ ਤਾਂ Sikh ਗੁਰੂ ਸਾਹਿਬਾਨ ਦੀਆਂ ਸ਼ਹੀਦੀ ਸ਼ਤਾਬਦੀਆਂ ਮਨਾਉਂਦੇ ਨੇ ਤੇ RSS ਦੇ ਲੀਡਰ ਆ ਕੇ, BJP ਦੇ ਲੀਡਰ ਆ ਕੇ ਗੁਰੂ ਪੰਥ ਦੇ ਦੋਖੀਆਂ ਨੂੰ ਕਲੀਨ ਚਿੱਟ ਦਿੰਦੇ ਨੇ ਤੇ Sikh ਇਤਿਹਾਸ ਦੇ ਨਾਲ ਖੇਡਦੇ ਨੇ। ਗੁਰੂ ਸਵਾਰਿਓ, ਇਤਿਹਾਸਿਕ ਤੌਰ ਤੇ ਰੱਦੋ ਬਦਲ ਦਾ ਹਮਲਾ Sikh ਕੌਮ ਉੱਪਰ ਹੀ ਸਭ ਤੋਂ ਵੱਧ ਕੀਤਾ ਜਾ ਰਿਹਾ। ਬੇਸ਼ੱਕ RSS ਔਰ ਇਸ ਦੀਆਂ ਸਹਿਯੋਗੀ ਜਥੇਬੰਦੀਆਂ ਮੁਸਲਮਾਨਾਂ ਔਰ ਈਸਾਈਆਂ ਦੇ ਖਿਲਾਫ ਵੀ ਜ਼ਹਿਰੀਲਾ ਜ਼ਹਿਰ ਫੈਲਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੀਆਂ, ਪਰ ਸਭ ਤੋਂ ਜ਼ਿਆਦਾ ਜੇ ਅਕਾਦਮਿਕ ਪੱਧਰ ਤੇ ਇਹਨਾਂ ਸੰਸਥਾਵਾਂ ਵੱਲੋਂ ਨੁਕਸਾਨ ਕੀਤਾ ਜਾ ਰਿਹਾ ਤਾਂ Sikh ਧਰਮ ਦਾ ਨੁਕਸਾਨ ਹੈ। ਉਹਦਾ ਕਾਰਨ ਹੈ ਕਿ ਈਸਾਈ ਤੇ ਮੁਸਲਮਾਨ ਧਰਮ, ਇਹਨਾਂ ਦੋਹਾਂ ਧਰਮਾਂ ਦੀ ਕਰਮ ਭੂਮੀ ਹਿੰਦੁਸਤਾਨ ਦੇ ਵਿੱਚ ਨਹੀਂ ਹੈ। ਇਹ ਦੋਹੇ ਧਰਮ ਬਾਹਰ ਤੋਂ ਆਏ ਨੇ। ਇਹਨਾਂ ਦੀਆਂ ਰਵਾਇਤਾਂ, ਇਹਨਾਂ ਦੀਆਂ ਪਰੰਪਰਾਵਾਂ, ਇਹਨਾਂ ਦਾ ਇਤਿਹਾਸ, ਇਹਨਾਂ ਦੇ ਤਬਰੁਕਾਤ ਔਰ ਇਹਨਾਂ ਦੇ ਇਤਿਹਾਸ ਦੇ ਤੱਥ ਇਸ ਖਿੱਤੇ ਦੇ ਨਾਲ ਸੰਬੰਧ ਨਹੀਂ ਰੱਖਦੇ ਔਰ ਜਿਸ ਖਿੱਤੇ ਦੇ ਵਿੱਚ ਉਹਨਾਂ ਦੇ ਧਰਮ ਦੀ ਕਰਮ ਭੂਮੀ ਹੈ, ਉੱਥੇ ਇਤਿਹਾਸ ਨੂੰ ਵਿਗਾੜਨਾ ਸੰਭਵ ਨਹੀਂ। ਬੇਸ਼ੱਕ ਕਿ ਛੋਟੀਆਂ-ਛੋਟੀਆਂ ਉਹਨਾਂ ਦੇ ਧਰਮ ਦੇ ਉੱਪਰ ਵੀ, ਉਹਨਾਂ ਦੇ ਵਿਗਾੜ ਦੇ ਉੱਪਰ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਸ਼ਿਸ਼ਾਂ ਹੁੰਦੀਆਂ ਨੇ। RSS ਵੱਲੋਂ ਅਨੇਕਾਂ ਕਿਤਾਬਾਂ ਛਪਦੀਆਂ ਨੇ ਜਿਨ੍ਹਾਂ ਦੇ ਵਿੱਚ ਕਦੀ ਇਸਲਾਮ ਦੀ ਔਰ ਕਦੀ ਈਸਾਈ ਮਤ ਦੀ ਬੇਅਦਬੀ ਵੀ ਕੀਤੀ ਜਾਂਦੀ ਹੈ, ਪਰੰਤੂ Sikh ਧਰਮ ਦੇ ਵਿੱਚ ਦਖਲ ਅੰਦਾਜ਼ੀ ਬੜੀ ਸਿੱਧੀ ਹੋ ਚੁੱਕੀ ਹੈ ਜਦੋਂ ਤੋਂ ਸਾਡੇ ਉਹਨਾਂ ਅਕਾਲੀਆਂ ਦੇ ਕੋਲ ਰਾਜ ਸੱਤਾ ਆਈ ਹੈ ਜਿਨ੍ਹਾਂ ਦੇ ਕੋਲ ਧਰਮ ਦੀ ਵਿਚਾਰਧਾਰਾ ਨਹੀਂ ਸੀ। ਔਰ ਇਹੋ ਜਿਹੀ ਕੋਝੀ ਲੀਡਰਸ਼ਿਪ ਦੇ ਹੁੰਦਿਆਂ RSS ਵਰਗੀ ਜਥੇਬੰਦੀ ਨੂੰ ਪ੍ਰਚਾਰ ਕਰਨਾ ਕੋਈ ਔਖਾ ਨਹੀਂ। ਜਿੱਥੇ ਸੁਸ਼ਮਾ ਸਵਰਾਜ ਵਰਗੀ ਬੀਬੀ ਆ ਕੇ ਸਟੇਜ ਤੇ ਚੰਦੂ ਨੂੰ ਦੋਸ਼ ਮੁਕਤ ਕਰਦੀ ਹੋਵੇ ਤੇ ਸਟੇਜ ਤੇ ਬੈਠੇ ਸਾਡੇ ਅਕਾਲੀ, ਰਵਾਇਤੀ ਅਕਾਲੀ ਵੇਖਦੇ ਹੋਣ। ਇਹਨਾਂ ਨੂੰ ਤੱਕ ਕੇ ਕਿਸੇ ਅਦੀਬ ਦੀ ਇੱਕ ਗੱਲ ਯਾਦ ਆ ਜਾਂਦੀ ਹੈ, इस बाग के वीरां करने को बस एक ही उल्लू काफी था, हर शाख पे उल्लू बैठा है, अंजामे गुलिस्तां क्या होगा।
ਇੰਨਾ ਨਿਗਾਰ ਆ ਚੁੱਕਾ ਹੈ ਗੁਰੂ ਸਵਾਰਿਓ ਕਿ ਅੱਜ ਉਹ ਲੋਕ ਜਿਨ੍ਹਾਂ ਦੀਆਂ ਇੱਜ਼ਤਾਂ ਬਚਾਉਣ ਦੇ ਵਾਸਤੇ ਸਾਡੇ ਵਡੇਰੇ ਖੂਨ ਡੋਲ੍ਹਦੇ ਸੀ, ਅੱਜ ਉਹ ਸਾਡੇ ਇਤਿਹਾਸ ਨੂੰ ਕਲੰਕਿਤ ਕਰਨ ਵਾਸਤੇ ਤੁਲੇ ਹੋਏ ਆ। ਗੁਰੂ ਸਵਾਰਿਓ, ਇਹ ਇੱਕ ਛੋਟੀ ਜਿਹੀ ਘਟਨਾ ਨਹੀਂ ਚੰਦੂ ਨੂੰ ਦੋਸ਼ ਮੁਕਤ ਕਰਨਾ। ਇਸ ਦੇ ਪਿੱਛੇ RSS ਦੀ ਇੱਕ ਬੜੀ ਵੱਡੀ ਮਾਨਸਿਕਤਾ ਖੜੀ ਹੈ, ਜਿਸ ਦੀ ਤੁਹਾਡੇ ਨਾਲ ਮੈਂ ਵਿਚਾਰ ਸਾਂਝੇ ਕਰਨੇ ਨੇ। ਇਸ ਨੂੰ ਛੋਟੀ ਗੱਲ ਨਾ ਸਮਝਣਾ। ਸੁਸ਼ਮਾ ਸਵਰਾਜ ਦੇ ਮੂੰਹ ਵਿੱਚੋਂ ਨਿਕਲੀ ਇਹ ਗੱਲ, ਇਹ ਛੋਟੀ ਨਹੀਂ ਹੈ। ਅੱਜ ਚੰਦੂ ਨੂੰ ਬਰੀ ਕੀਤਾ ਹੈ, ਕੱਲ੍ਹ ਨੂੰ ਗੰਗੂ ਨੂੰ ਬਰੀ ਕਰਨ ਦੀਆਂ ਕੋਸ਼ਿਸ਼ਾਂ ਹੋਣਗੀਆਂ, ਫਿਰ ਜਸਪਤ ਰਾਏ, ਲਖਪਤ ਰਾਏ, ਗਾਂਧੀ ਤੇ ਅਨੇਕਾਂ ਹੋਰ। ਇਹਨਾਂ ਸਾਰਿਆਂ ਨੂੰ ਜਿਨ੍ਹਾਂ ਨੇ ਇਤਿਹਾਸ ਦੇ ਪਾਤਰ ਬਣਨਾ ਹੈ, ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੋਸ਼ ਮੁਕਤ ਕੀਤਾ ਜਾਵੇਗਾ ਇਤਿਹਾਸਕ ਕਿਤਾਬਾਂ ਦੇ ਵਿੱਚ, ਸਾਡੇ ਸਰੋਤਾਂ ਦੇ ਵਿੱਚ, ਔਰ ਉਹ ਪੜ੍ਹਾਈ ਜਾਣਗੀਆਂ ਸਕੂਲਾਂ ਦੇ ਵਿੱਚ। ਸੋ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਦੇ ਬਾਰੇ ਜਿਸ ਤਰ੍ਹਾਂ ਕਿਤਾਬਾਂ ਦੇ ਵਿੱਚ ਪੜ੍ਹਾਇਆ ਜਾ ਰਿਹਾ ਹੈ, ਜਿਸ ਰੂਪ ਦੇ ਵਿੱਚ Sikh ਇਤਿਹਾਸ ਨੂੰ ਦਰਸਾਇਆ ਜਾ ਰਿਹਾ ਹੈ, ਉਹ ਬਹੁਤ ਹੀ ਚੁਣੌਤੀ ਭਰਿਆ ਹੈ। ਗੁਰੂ ਸਵਾਰਿਓ, ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਅਤੇ RSS ਵੱਲੋਂ ਵੰਡੇ ਜਾਂਦੇ ਲਿਟਰੇਚਰ ਦੇ ਉੱਪਰ ਵਿਚਾਰ ਕਰਨ ਤੋਂ ਪਹਿਲਾਂ ਕੁਝ ਇਤਿਹਾਸਕ ਤੱਥਾਂ ਨੂੰ ਸਮਝਣਾ ਬੜਾ ਜ਼ਰੂਰੀ ਹੈ, ਕਿਉਂਕਿ ਗੁਰੂ ਪਾਤਸ਼ਾਹ ਦੀ ਸ਼ਹੀਦੀ ਸੰਸਾਰ ਦੀ ਪਹਿਲੀ ਐਸੀ ਸ਼ਹਾਦਤ ਹੈ ਜਿਸ ਨੇ ਸ਼ਹੀਦੀ ਦੇ ਸ਼ਾਹੀ ਜਲਾਲ ਨੂੰ, ਸ਼ਹੀਦ ਸ਼ਬਦ ਦੇ ਰੂਪ ਨੂੰ ਉਸ ਦੇ ਸਮੁੱਚੇ ਭਾਵ ਦੇ ਵਿੱਚ ਪ੍ਰਗਟ ਕੀਤਾ ਹੈ। ਨਹੀਂ ਤੇ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਤੋਂ ਪਹਿਲਾਂ ਦੁਨੀਆ ਦੇ ਇਤਿਹਾਸ ਦੇ ਵਿੱਚ ਪੂਰਨ ਸ਼ਹਾਦਤ ਹੈ ਹੀ ਨਹੀਂ। ਬੇਸ਼ੱਕ ਕਿ ਸ਼ਹੀਦ ਸ਼ਬਦ ਅਰਬੀ ਭਾਸ਼ਾ ਦਾ ਹੈ, ਇਸ ਦਾ ਜ਼ਿਕਰ ਕੁਰਾਨ ਔਰ ਹਦੀਸ ਦੇ ਵਿੱਚ ਵੀ ਆਉਂਦਾ ਹੈ, ਔਰ ਇਸਲਾਮੀ ਪਰੰਪਰਾ ਦੇ ਵਿੱਚ ਸ਼ਹੀਦ ਨੂੰ ਬੜਾ ਪਵਿੱਤਰ ਮੰਨਿਆ ਜਾਂਦਾ ਹੈ। ਸ਼ਹੀਦ ਦੀ ਪੂਜਾ ਕੀਤੀ ਜਾਂਦੀ ਹੈ ਔਰ ਇੱਥੋਂ ਤੱਕ ਇਸਲਾਮੀ ਲੋਕ ਯਕੀਨ ਕਰਦੇ ਨੇ ਕਿ ਜਦੋਂ ਕੋਈ ਮੈਦਾਨੇ ਜੰਗ ਦੇ ਵਿੱਚ ਕਾਫਰਾਂ ਦੇ ਨਾਲ ਜੂਝਦਾ ਹੋਇਆ ਮੌਤ ਦੀ ਗੋਦ ਵਿੱਚ ਚਲਾ ਜਾਂਦਾ ਹੈ ਤਾਂ ਉਹ ਸ਼ਹੀਦ ਅਖਵਾਉਂਦਾ ਹੈ ਔਰ ਉਸ ਨੂੰ ਮਰਨ ਉਪਰੰਤ ਇਸ਼ਨਾਨ ਕਰਨ ਦੀ ਲੋੜ ਵੀ ਨਹੀਂ ਸਮਝੀ ਜਾਂਦੀ, ਕਿਉਂਕਿ ਉਹ ਰਤ 'ਚ ਨਹਾ ਕੇ ਪਵਿੱਤਰ ਹੋ ਚੁੱਕਾ ਹੁੰਦਾ ਹੈ। ਸ਼ਹੀਦ ਦੀ ਪੂਜਾ ਕੀਤੀ ਜਾਂਦੀ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦੋ ਵਾਰ ਸ਼ਹੀਦ ਸ਼ਬਦ ਆਇਆ ਹੈ।
ਔਰ ਦੋਹੇ ਵਾਰ ਇਹ ਸ਼ਬਦ ਇਸਲਾਮੀ ਪਰੰਪਰਾ ਦੇ ਰੂਪ ਦੇ ਵਿੱਚ ਆਇਆ ਹੈ, ਕਿਉਂਕਿ ਇਸ ਤੋਂ ਪਹਿਲਾਂ, ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਤੋਂ ਪਹਿਲਾਂ ਸ਼ਹੀਦੀ ਦਾ ਇਹ ਰੂਪ, ਸ਼ਹੀਦੀ ਦਾ ਇਹ ਜਲਾਲ ਦੁਨੀਆ ਦੇ ਕਿਸੇ ਧਰਮ ਦੇ ਵਿੱਚ ਪੈਦਾ ਹੀ ਨਹੀਂ ਹੁੰਦਾ। ਸੋ ਗੁਰੂ ਨਾਨਕ ਪਾਤਸ਼ਾਹ ਸ੍ਰੀ ਰਾਗ ਦੇ ਵਿੱਚ ਲਿਖਦੇ ਨੇ, ਪੀਰ ਪੈਗੰਬਰ ਸਾਲਕ ਸਾਧਕ ਸੌਦੇ ਔਰ ਸ਼ਹੀਦ, ਸੇਖ ਮਸਾਇਖ ਕਾਜ਼ੀ ਮੁੱਲਾ ਦਰ ਦਰਵੇਸ਼ ਰਸੀਦ। ਇੱਥੇ ਵੀ ਸ਼ਬਦ ਦਰਵੇਸ਼ਾਂ ਦੇ ਨਾਲ, ਸਾਧਕਾਂ ਦੇ ਨਾਲ, ਸਾਲਕਾਂ ਦੇ ਨਾਲ, ਕਾਜ਼ੀ ਦੇ ਨਾਲ, ਸ਼ੇਖ ਦੇ ਨਾਲ, ਇੱਥੇ ਵੀ ਧਾਰਮਿਕ ਪੂਜਾ ਦੇ ਰੂਪ ਦੇ ਵਿੱਚ ਆਇਆ ਹੈ। ਦੂਸਰੀ ਵਾਰ ਭਗਤ ਰਵਿਦਾਸ ਜੀ ਮਲਾਰ ਰਾਗ ਦੇ ਵਿੱਚ ਜ਼ਿਕਰ ਕਰਦੇ ਨੇ ਕਬੀਰ ਸਾਹਿਬ ਦੇ ਬਾਰੇ। ਜਾ ਕੇ ਈਦ ਬਕਰੀਦ ਕੁਲ ਗਊ ਰੇ ਬਧ ਕਰਹਿ, ਮਾਨੀਏ ਸ਼ੇਖ ਸ਼ਹੀਦ ਪੀਰਾ। ਜਾ।